ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਮਨੁੱਖ ਦੀ ਇੱਕ ਛੋਟੀ ਜਿਹੀ ਗਲਤੀ, ਜਿਹਨੂੰ ਉਹ ਗਲਤੀ ਸਮਝਦਾ ਵੀ ਨਹੀਂ ਹੈ, ਉਹਦੀ ਪੂਰੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੀ ਹੈ। ਤੇ ਮਨੁੱਖ ਦੋਸ਼ ਕਿਸਮਤ ਤੇ ਦਿੰਦਾ ਵਾ। ਅੱਜ ਅਸੀਂ ਸੰਤ ਸਿੰਘ ਮਸਕੀਨ ਹੋਰਾਂ ਦੇ ਕੋਲ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕਥਾ ਸੁਣਦੇ ਹਾਂ, ਇਸ ਦੇ ਬਾਰੇ ਜਾਣਦੇ ਹਾਂ।
ਉਹਦੇ ਕੋਲ। ਪਰ ਅੰਧੇਰੇ ਵਿੱਚ ਵੇਖ ਸਕਦਾ ਹੈ, ਚਾਨਣੇ 'ਚ ਨਹੀਂ। ਅੱਖਾਂ ਤੇ ਹਨ ਉਸ ਕੋਲ, ਉੱਲੂ ਕੋਲ ਹੈਗੀਆਂ ਨੇ, ਸੂਰਜ ਦੀ ਰੋਸ਼ਨੀ 'ਚ ਨਹੀਂ ਵੇਖ ਸਕਦਾ। ਬੜੇ ਸੋਹਣੇ ਢੰਗ ਨਾਲ ਬੇਈਮਾਨੀ ਕਰ ਸਕਦਾ ਹੈ, ਕੱਖ ਕਿਸੇ ਨੂੰ ਪਤਾ ਨਹੀਂ ਚੱਲੇਗਾ। ਬੜੀ ਸਿਆਣਪ ਹੈ, ਬੜੀ ਸੂਝ ਹੈ, ਬੜੀ ਸਮਝ ਹੈ। ਲੇਕਿਨ ਗੁਰੂ ਦਾ ਵਾਕ ਜੋ ਕਹਿ ਰਿਹਾ ਹੈ, ਇਹਦੀ ਕੁਛ ਵੀ ਸਮਝ ਨਹੀਂ ਇਸ ਨੂੰ, ਕੁਛ ਵੀ ਸਮਝ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਵਾਹ। ਨਹੀਂ ਖਾਂਦਾ ਹੋਵੇਗਾ ਹਿੰਦੂ ਗਊ, ਪਰ ਪਰਾਇਆ ਹੱਕ ਖਾ ਰਿਹਾ ਤਾਂ ਗਊ ਵੀ ਖਾ ਰਿਹਾ। ਨਹੀਂ ਖਾਂਦਾ ਹੋਵੇਗਾ ਮੁਸਲਮਾਨ ਸੂਅਰ, ਪਰ ਪਰਾਇਆ ਹੱਕ ਖਾ ਰਿਹਾ ਤਾਂ ਸੂਅਰ ਹੀ ਖਾ ਰਿਹਾ।
ਬਿਲਕੁਲ।
ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਇੱਕ ਦੇਸ਼ ਦੂਜੇ ਦੇਸ਼ ਦਾ ਹੱਕ ਮਾਰ ਜਾਂਦਾ ਹੈ। ਬੜੇ ਵੱਡੇ ਵੱਡੇ ਦੇਸ਼ ਜੋ ਛੋਟੇ ਦੇਸ਼ਾਂ ਦਾ ਹੱਕ ਖੋਹ ਲੈਂਦਾ ਹੈ। ਸਾਰੀ ਦੁਨੀਆ 'ਚ ਇਸ ਤਰ੍ਹਾਂ ਚੱਲਦਾ ਹੈ। ਵੱਡੀਆਂ ਕੌਮਾਂ ਛੋਟੀ ਕੌਮਾਂ ਦਾ ਹੱਕ ਖੋਹ ਲੈਂਦੀਆਂ ਨੇ, ਵੱਡੇ ਮਨੁੱਖ ਛੋਟੇ ਮਨੁੱਖਾਂ ਦਾ ਹੱਕ ਖੋਹ ਲੈਂਦੇ ਨੇ। ਸੂਅਰ ਖਾਂਦੇ ਨੇ ਜਾਂ ਗਊ ਖਾਂਦੇ ਨੇ, ਹੋਰ ਕੀ ਹੈ? ਬਿਲਕੁਲ। ਅਗਰ ਇਸ ਹਿਸਾਬ ਨਾਲ ਲਓਗੇ ਤੇ ਸੂਅਰ ਖਾਂਦੇ ਨੇ, ਗਊ ਖਾਂਦੇ ਨੇ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਪੀਰ ਹਾਮੀ ਭਰ ਸਕਦਾ ਅਗਰ ਮੁਰਦਾਰ ਨਾ ਖਾਵੇ। ਤਾਂ ਮੁਰਦਾਰ ਕੀ ਹੈ? ਹਿੰਦੂ ਲਈ ਗਊ ਖਾਣਾ, ਮੁਸਲਮਾਨ ਲਈ ਸੂਅਰ ਖਾਣਾ, ਪਰਾਇਆ ਹੱਕ ਮੁਰਦਾਰ ਹੈ, ਮੁਰਦਾ ਹੈ। ਇਹ ਤਾਂ ਮੁਰਦਾ ਖਾਣਾ ਹੈ। ਔਖੇ ਨਾ ਹੋਣਾ, ਬਗੌਰ ਗਹਿਰਾਈ ਨਾਲ ਦੇਖੋਗੇ, ਵੱਡੇ ਵੱਡੇ ਦੇਸ਼ ਛੋਟੇ ਦੇਸ਼ਾਂ ਨੂੰ ਖਾ ਰਹੇ ਨੇ, ਮੁਰਦੇ ਖਾ ਰਹੇ ਨੇ। ਵੱਡੀਆਂ ਵੱਡੀਆਂ ਕੌਮਾਂ ਛੋਟੀਆਂ ਕੌਮਾਂ ਦਾ ਹੱਕ ਮਾਰ ਜਾਂਦੀਆਂ ਨੇ। ਵੱਡੇ ਵੱਡੇ ਮਨੁੱਖ ਛੋਟੇ ਮਨੁੱਖਾਂ ਦਾ ਹੱਕ ਮਾਰ ਜਾਂਦੇ ਨੇ। ਜਦ ਕਿਸੇ ਦਾ ਹੱਕ ਮਾਰ ਲਿਆ ਤਾਂ ਮੁਰਦਾਰ ਹੀ ਖਾਧਾ ਹੈ, ਹੋਰ ਕੀ ਖਾਧਾ ਹੈ?
ਬੇਸ਼ੱਕ।
ਇਸੇ ਨੂੰ ਹਰਾਮ ਕਹਿੰਦੇ ਨੇ, ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਮਹਾਰਾਜ ਕਹਿੰਦੇ ਨੇ, ਬੜੇ ਨੇ, ਇਤਨੀ ਵੱਡੀ ਸਿਆਣਪ ਹੈ, ਖਾਂਦੇ ਵੀ ਹਰਾਮ ਨੇ, ਅਗਲੇ ਨੂੰ ਕੱਖ ਵੀ ਨਹੀਂ ਪਤਾ ਚੱਲਦਾ। ਖਾਂਦੇ ਵੀ ਮੁਰਦਾਰ ਨੇ, ਅਗਲਿਆਂ ਨੂੰ ਕੁਛ ਵੀ ਨਹੀਂ ਪਤਾ ਚੱਲਦਾ। ਇਤਨੀ ਦ੍ਰਿਸ਼ਟੀ ਤੇ ਹੈ, ਅੰਧੇਰੇ 'ਚ ਵੇਖ ਸਕਦੇ ਨੇ।
ਰੋਸ਼ਨੀ 'ਚ ਨਹੀਂ ਵੇਖ ਸਕਦੇ। ਤੋ ਜੋ ਅੰਧੇਰੇ 'ਚ ਵੇਖ ਸਕਦਾ ਹੈ, ਰੋਸ਼ਨੀ 'ਚ ਨਹੀਂ ਵੇਖ ਸਕਦਾ, ਘੁੱਗੂ ਹੈ ਔਰ ਕੋਈ ਕੀ ਹੈ? ਘੁੱਗੂ ਹੈ।
ਬਿਲਕੁਲ।
ਸੰਪਤ ਦੌਲ ਝੂਲ ਸੰਗ ਝੂਲਤ, ਮਾਇਆ ਮਗਨ ਫਿਰਤ ਘੁਗਨਾ। ਸਤਿਗੁਰ ਨੇ ਉਸ ਪ੍ਰਸ਼ਨਕਰਤਾ ਨੂੰ ਚੁੱਪ ਕਰਾ ਦਿੱਤਾ ਸੀ ਜਿਸ ਨੇ ਕਿਹਾ ਸੀ, ਮਹਾਰਾਜ, ਸ਼ਬਦ ਸਾਰਿਆਂ ਦੇ ਹਿਰਦਿਆਂ ਨੂੰ ਰੋਸ਼ਨੀ ਨਹੀਂ ਦਿੰਦਾ, ਸੂਰਜ ਦਿੰਦਾ ਹੈ। ਸੂਰਜ ਸਾਰਿਆਂ ਲਈ ਬਾਹਰ ਚਾਨਣਾ ਕਰ ਦਿੰਦਾ ਹੈ, ਗੁਰੂ ਦਾ ਸ਼ਬਦ ਸਾਰਿਆਂ ਦੇ ਹਿਰਦੇ 'ਚ ਪ੍ਰਕਾਸ਼ ਨਹੀਂ ਕਰਦਾ। ਫਿਰ ਇਹ ਕਰੋੜਾਂ ਸੂਰਜਾਂ ਵਰਗਾ ਕਿਸ ਤਰ੍ਹਾਂ ਹੋਇਆ? ਦੋ ਸ਼ਬਦ ਬਰਦਾਸ਼ਤ ਕਰ ਲੈਣਾ, ਹੱਥ ਜੋੜ ਕੇ ਮੈਂ ਮਾਫੀ ਮੰਗਾਂ। ਘੁੱਗੂ ਥੋੜੇ ਨੇ, ਬਹੁਤ ਜ਼ਿਆਦਾ ਨਹੀਂ ਨੇ। ਪੰਛੀਆਂ ਦੇ ਚ, ਪਸ਼ੂਆਂ ਦੇ ਚ ਉਹ ਥੋੜੇ ਜਿਹੇ ਨੇ ਜਿਨ੍ਹਾਂ ਨੂੰ ਰਾਤ ਦੀ ਤਾਰੀਕੀ ਦੇ ਵਿੱਚ ਤੇ ਦਿਖਾਈ ਦਿੰਦਾ ਹੈ, ਦਿਨ ਦੇ ਚਾਨਣੇ 'ਚ ਨਹੀਂ ਦਿਖਾਈ ਦਿੰਦਾ। ਮਨੁੱਖੀ ਦੁਨੀਆ 'ਚ ਇਹ ਘੁੱਗੂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ। ਝੂਠ ਦੇ 'ਚ ਤੇ ਰਸ ਆਉਂਦਾ ਹੈ, ਸੱਚ ਦੇ 'ਚ ਕੋਈ ਨਹੀਂ। ਗੰਦੇ ਗੀਤਾਂ ਦੇ 'ਚ ਤੇ ਰਸ ਆਉਂਦਾ ਹੈ, ਸ਼ਬਦ ਦੇ 'ਚ ਕੋਈ ਨਹੀਂ। ਬਿਖੇ ਨਾਦ ਦੇ 'ਚ ਤੇ ਰਸ ਆਉਂਦਾ ਹੈ, ਰੱਬੀ ਸੰਗੀਤ ਦੇ 'ਚ ਕੋਈ ਨਹੀਂ। ਇਹਨਾਂ ਦਾ ਤਾਲਮੇਲ ਰਾਤ ਨਾਲ ਬੈਠਦਾ ਹੈ, ਦਿਨ ਨਾਲ ਨਹੀਂ। ਤੋ ਚੂੰਕਿ ਰਾਤ ਨਾਲ ਤਾਲ ਬੈਠਦਾ ਹੈ, ਤੋ ਇਹਨਾਂ ਨੇ ਸਾਧਨ ਵੀ ਉਸ ਤਰ੍ਹਾਂ ਦੇ ਬਣਾਏ ਨੇ, ਕਲੱਬ ਨੇ, ਥੀਏਟਰ ਨੇ, ਸ਼ਰਾਬਖਾਨੇ ਨੇ, ਵੈਸ਼ਿਆਲੇ ਨੇ, ਜੂਏ ਖਾਨੇ ਨੇ, ਸਭ ਰਾਤ ਨੂੰ ਖੁੱਲ੍ਹਦੇ ਨੇ। ਇਹਨਾਂ ਦੇ ਦਰਵਾਜ਼ੇ ਰਾਤ ਨੂੰ ਖੁੱਲ੍ਹਦੇ ਨੇ, ਇਹਨਾਂ ਦੀ ਰੌਣਕ ਰਾਤ ਦੀ ਹੈ, ਦਿਨ ਦੀ ਨਹੀਂ ਹੈ। ਲਾਸ ਐਂਜਲਸ ਦੇ ਵਿੱਚ ਇੱਕ ਸੱਜਣ ਮੈਨੂੰ ਕਹਿਣ ਲੱਗਾ, ਉੱਥੇ ਵੀ ਕਿਧਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੁਕਮਨਾਮਾ ਆਇਆ ਸੀ ਤੇ ਉਸ ਦਿਨ ਕਿਧਰੇ ਹੁਕਮਨਾਮੇ ਦੀ ਕਥਾ ਕਰਨੀ ਸੀ, ਇਤਵਾਰ ਦਾ ਦਿਨ ਸੀ। ਰਾਤੀ ਹੋਵਨ ਕਾਲੀਆਂ ਸੁੱਫੇ ਦਾ ਸੇਵਨ, ਦੇਹੋ ਬੱਗਾ ਤਪੇ ਘਣਾ ਕਾਲਿਆਂ ਕਾਲੇ ਵਨ। ਪਹਿਲੇ ਪਾਤਸ਼ਾਹ ਜੀ ਦਾ ਵਾਕ ਹੈ। ਸੂਰਜ ਦਿਨ ਚਿੱਟਾ ਚੜ੍ਹਿਆ ਹੈ, ਪਰ ਕਾਲੀਆਂ ਚੀਜ਼ਾਂ ਤੇ ਕਾਲੀਆਂ ਨੇ, ਕੋਈ ਚਿੱਟੀਆਂ ਨਹੀਂ ਹੋਈਆਂ। ਰਾਤ ਕਾਲੀ ਬੋਲੀ ਹੈ, ਬੜੀ ਭਿਅੰਕਰ ਮੱਸਿਆ ਦੀ ਰਾਤ, ਪਰ ਚਿੱਟੀਆਂ ਚੀਜ਼ਾਂ ਤੇ ਚਿੱਟੀਆਂ ਨੇ, ਕੋਈ ਕਾਲੀਆਂ ਨਹੀਂ ਹੋਈਆਂ। ਮਹਾਰਾਜ ਕਹਿੰਦੇ ਨੇ, ਕਰੋੜਾਂ ਵੀ ਦੁਸ਼ਟ ਮਿਲ ਜਾਣ, ਸੰਤ ਆਪਣੀ ਸੱਜਣਤਾਈ ਨਹੀਂ ਛੱਡਦਾ। ਭਾਵੇਂ ਕਿਤਨੀ ਮੱਸਿਆ ਦੀ ਰਾਤ ਹੋ ਜਾਏ, ਕਿਤਨੀ ਕਾਲਖ ਹੋ ਜਾਏ, ਉਹਦੀ ਚਿਟਿਆਈ ਰਹੇਗੀ।
ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ। ਮਹੱਲਾ ਪਹਿਲਾ, ਸੂਈ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦਾ ਵਾਕ। ਇਹਨੂੰ ਕਬੀਰ ਆਪਣੇ ਢੰਗ ਨਾਲ ਇੰਜ ਬਿਆਨ ਕਰਦੇ ਨੇ: ਸੰਤ ਨਾ ਛਾਡੇ ਸੰਤਈ, ਜੇ ਕੋਟਕ ਮਿਲੇ ਅਸੰਤ, ਮਲਿਆਗਰ ਭੁਯੰਗਮ ਬੇੜਿਓ ਤੋ ਸੀਤਲਤਾ ਨਾ ਤਜੰਤ। ਇਹਨਾਂ ਇਲਾਕਿਆਂ 'ਚ ਤੇ ਚੰਦਨ ਨਹੀਂ ਹੈ। ਚੰਦਨ ਭਾਰਤ ਦੇ ਵਿੱਚ ਮੈਸੂਰ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਹੈ, ਕਰਨਾਟਕ ਦੇ ਵਿੱਚ। ਥੋੜ੍ਹਾ ਜਿਹਾ ਤਮਿਲਨਾਡੂ ਦੇ ਵਿੱਚ ਵੀ ਹੈ, ਪਰ ਜ਼ਿਆਦਾ ਕਰਨਾਟਕ ਦੇ ਵਿੱਚ ਹੈ। ਥੋੜ੍ਹਾ ਥੋੜ੍ਹਾ ਆਂਧਰਾ 'ਚ ਵੀ ਮਿਲਦਾ ਹੈ, ਮੱਧ ਭਾਰਤ ਦੇ ਵਿੱਚ ਵੀ ਮਿਲਦਾ ਹੈ, ਪਰ ਅੱਛੀ ਨਸਲ ਦਾ ਜਿਹੜਾ ਚੰਦਨ ਹੈ, 52 ਚੰਦਨ, ਉਹ ਕਰਨਾਟਕ ਦੇ ਵਿੱਚ ਹੈ, ਬੜਾ ਕੀਮਤੀ। ਅਕਸਰ ਜਦ ਚੰਦਨ ਦੇ ਲੱਕੜ ਦੀ ਕਟਾਈ ਹੁੰਦੀ ਹੈ ਤੇ ਫਿਰ ਮੋਰ ਛੱਡੇ ਜਾਂਦੇ ਨੇ। ਕਿਉਂ? ਚੰਦਨ ਨੂੰ ਸੱਪ ਲਿਪਟੇ ਹੁੰਦੇ ਨੇ, ਕੋਬਰੇ, ਫਨੀਅਰ ਨਾਗ। ਚੰਦਨ ਬੜਾ ਸੀਤਲ ਹੈ, ਚੰਦਨ ਬਹੁਤ ਠੰਡਾ ਹੈ। ਤੇ ਸੱਪ ਦੇ ਸਿਰ ਦੇ ਜਿਹੜੀ ਜ਼ਹਿਰ ਹੁੰਦੀ ਹੈ, ਅਗਰ ਵਧ ਜਾਏ ਸੀਮਾ ਤਾਂ ਫਿਰ ਖੌਲਦੀ ਹੈ। ਅਗਰ ਉਸ ਨੂੰ ਕੋਈ ਜਾਨਦਾਰ ਚੀਜ਼, ਜਾਨਦਾਰ ਜੀਵ ਨਾ ਮਿਲੇ, ਹੋ ਸਕਦਾ ਹੈ ਪੱਥਰ ਨੂੰ ਵੀ ਡੰਗ ਮਾਰ ਲੇਗਾ ਜ਼ਹਿਰ ਕੱਢਣ ਲਈ, ਕਿਉਂਕਿ ਸਿਰ ਉਸ ਦਾ ਖੌਲਦਾ ਹੈ, ਉਹ ਦਰਖਤ ਨੂੰ ਵੀ ਡੰਗ ਮਾਰ ਸਕਦਾ ਹੈ। ਕੁਛ ਤੇ ਕਹਿੰਦੇ ਨੇ ਉਹੀ ਪੱਥਰ ਸੰਖੀਆ ਬਣ ਜਾਂਦਾ ਹੈ, ਜਿਹਨੂੰ ਫਨੀਅਰ ਨਾਗ ਡੰਗ ਮਾਰਦਾ ਹੈ। ਭਾਰਤ ਦੇ ਤੇ ਇਸ ਤਰ੍ਹਾਂ ਮੰਨਦੇ ਨੇ, ਵੈਦ ਲੋਕ ਉਹਨੂੰ ਸੰਖੀਆ ਕਹਿੰਦੇ ਨੇ। ਇਹ ਸੱਪ ਚੰਦਨ ਨੂੰ ਲਿਪਟੇ ਹੁੰਦੇ ਨੇ, ਚੰਦਨ ਠੰਡਾ ਬੜਾ ਹੈ, ਉਹਨਾਂ ਦੇ ਸਿਰ ਨੂੰ ਠੰਡ ਮਿਲਦੀ ਹੈ। ਅਕਸਰ ਉੱਥੇ ਮੋਰ ਛੱਡਦੇ ਨੇ ਤੇ ਮੋਰ ਸੱਪਾਂ ਨੂੰ ਖਾ ਜਾਂਦਾ ਹੈ, ਮੋਰ ਸੱਪਾਂ ਤੇ ਹਮਲਾ ਕਰਦਾ ਹੈ ਤੇ ਸੱਪ ਡੰਗ ਮਾਰਨ ਦੇ ਵਿੱਚ ਮੋਰ ਨੂੰ ਸਫਲ ਨਹੀਂ ਹੁੰਦਾ, ਕਿਉਂਕਿ ਉਸ ਦੇ ਐਸੇ ਪੰਖ ਨੇ, ਉਹਨੂੰ ਕੋਈ ਚੋਟ ਤੇ ਹਾਨੀ ਨਹੀਂ ਪਹੁੰਚਦੀ। ਅਕਸਰ ਸੱਪ ਨੱਸਦੇ ਨੇ, ਭੱਜਦੇ ਨੇ ਮੋਰਾਂ ਨੂੰ ਵੇਖ ਕੇ। ਭਗਤ ਕਬੀਰ ਕਹਿੰਦੇ ਨੇ, ਸੈਂਕੜੇ ਸੱਪ ਲਿਪਟੇ ਨੇ ਚੰਦਨ ਨੂੰ, ਕਿਆ ਚੰਦਨ ਜ਼ਹਿਰੀਲਾ ਹੋ ਜਾਂਦਾ ਹੈ? ਤੇ ਚੰਦਨ ਕੋਈ ਗਰਮ ਹੋ ਜਾਂਦਾ ਹੈ? ਨਹੀਂ, ਚੰਦਨ ਸੁਗੰਧ ਤੇ ਠੰਡ ਸੱਪਾਂ ਨੂੰ ਵੀ ਦਿੰਦਾ ਹੈ। ਸੰਤ ਤੇ ਉਹ ਹੈ ਜਿਹਦੀ ਮਹਿਫਿਲ ਵਿੱਚ ਬੈਠ ਕੇ ਕੋਈ ਚੋਰ ਵੀ ਸ਼ਾਂਤ ਹੋ ਜਾਏ। ਇਤਨੀ ਮੈਂ ਅਰਜ਼ ਕਰ ਦਿਆਂ। ਮੈਂ ਪੜ੍ਹ ਰਿਹਾ ਸੀ ਇੱਕ ਸੂਫੀ ਫਕੀਰ ਦੀ ਗਾਥਾ।
ਕਮਾਲ ਵਿਚਾਰ।
ਹਸਨ ਦੀ। ਰਾਤ ਦਾ ਵਕਤ, ਅੱਧੀ ਰਾਤ ਦਾ, ਈਰਾਨ ਦੀ ਗੱਲ, ਈਰਾਨ ਠੰਡਾ ਦੇਸ਼, ਬਰਫਾਂ ਪੈਂਦੀਆਂ ਨੇ।
ਰਜ਼ੀ ਅੱਲਾਹ ਤਾਲਾ ਅਨਹੁ।
ਚੋਰ ਕਿਤੇ ਹਸਨ ਦੀ ਕੁਟੀਆ ਦੇ ਚ ਵੜ ਗਿਆ। ਹਸਨ ਲੇਟਿਆ ਹੋਇਆ ਸੀ, ਉੱਪਰ ਕੰਬਲ। ਦਇਆ ਆ ਗਈ, ਇਸ ਚੋਰ ਨੂੰ ਮੇਰੇ ਘਰ ਚੋਂ ਕੁਛ ਨਹੀਂ ਮਿਲੇਗਾ, ਖਾਲੀ ਜਾਏਗਾ। ਅੱਧੀ ਰਾਤ ਨੂੰ ਆਇਆ ਹੈ, ਠੰਡ ਦੇ ਵਿੱਚ ਆਇਆ ਹੈ ਵਿਚਾਰਾ, ਖਾਲੀ ਜਾਏਗਾ। ਕਦੀ ਕਿਸੇ ਸੰਤ ਨੇ ਚੋਰ ਨੂੰ ਨਹੀਂ ਮਾਰਿਆ, ਚੋਰਾਂ ਨੇ ਹੀ ਚੋਰ ਨੂੰ ਮਾਰਿਆ। ਬਗੌਰ ਮੁਤਾਲਾ ਕਰਨਾ ਕਦੀ। ਕਦੀ ਕਿਸੇ ਸੰਤ ਨੇ ਦੁਸ਼ਟ ਨੂੰ ਨਹੀਂ ਮਾਰਿਆ, ਦੁਸ਼ਟਾਂ ਨੇ ਹੀ ਦੁਸ਼ਟ ਨੂੰ ਮਾਰਿਆ।
ਬਿਲਕੁਲ, ਬੇਸ਼ੱਕ।
ਕਦੀ ਬਗੌਰ ਮੁਤਾਲਾ ਕਰਨਾ। ਜੈਸੇ ਉਹ ਦੇਖਦਾ ਹੈ, ਚੋਰ ਦੀ ਅੱਖਾਂ ਰਾਤ ਨਾਲ ਤਾਲਮੇਲ ਬਿਠਾ ਲੈਂਦੀਆਂ ਨੇ, ਕਿਉਂਕਿ ਉਹਦੀ ਜ਼ਿੰਦਗੀ ਰਾਤ ਦੀ ਹੈ। ਸਹਿਜੇ ਸਹਿਜੇ ਉਸ ਨੂੰ ਰਾਤ ਦੇ ਵਿੱਚ ਦਿਖਾਈ ਦੇਣ ਲੱਗ ਪੈਂਦਾ, ਅੰਧੇਰੇ 'ਚ ਦਿਖਾਈ ਦੇਣ ਲੱਗ ਪੈਂਦਾ। ਉਹਨੇ ਦੇਖਿਆ, ਕੁਛ ਨਹੀਂ ਹੈ। ਜਾਣ ਲੱਗਿਆ, ਹਸਨ ਨੇ ਆਵਾਜ਼ ਮਾਰੀ, ਮਿੱਤਰਾ, ਹੋਰ ਤੇ ਮੇਰੇ ਕੋਲ ਕੁਛ ਨਹੀਂ, ਇਹ ਮੇਰੇ ਕੋਲ ਕੰਬਲ ਹੈ, ਤੇਰੇ ਕੋਲ ਕੰਬਲ ਵੀ ਕੋਈ ਨਹੀਂ, ਬਾਹਰ ਠੰਡ ਬੜੀ ਹੈ, ਇਹ ਲੈ ਜਾ, ਹੋਰ ਆਪਣੇ ਕੋਲ ਕੁਛ ਵੀ ਨਹੀਂ, ਇਹ ਲੈ ਜਾ, ਖਾਲੀ ਨਾ ਜਾ, ਮੇਰੀ ਤੋਹੀਨ ਨਾ ਕਰ। ਮੇਰੀ ਕੁਟੀਆ ਚੋਂ ਮੇਰੇ ਘਰ ਆਉਂਦਾ ਹੀ ਨਹੀਂ ਕੋਈ, ਤੂੰ ਆਇਆ ਹੈ ਔਰ ਅੱਧੀ ਰਾਤ ਨੂੰ ਆਇਆ ਹੈ, ਖਾਲੀ ਜਾ ਰਿਹਾ ਹੈ, ਮੈਨੂੰ ਦੁੱਖ ਹੈ, ਮੇਰਾ ਹਿਰਦਾ ਤੜਪਦਾ ਹੈ, ਮੇਰੇ ਤੇ ਤਰਸ ਖਾ, ਮੇਰੇ ਹਿਰਦੇ ਨੂੰ ਤੜਪਾ ਨਾ। ਇਹ ਲੈ ਜਾ ਕੰਬਲ। ਚੋਰ ਦੀ ਸਾਰੀ ਚੋਰੀ ਨਿਕਲ ਗਈ। ਪਤਾ ਹੈ ਉਸ ਚੋਰ ਨੇ ਕੀ ਆਖਿਆ? ਜ਼ਿੰਦਗੀ 'ਚ ਪਹਿਲੀ ਦਫਾ ਕਿਸੇ ਅਮੀਰ ਦਾ ਘਰ ਲੱਭਿਆ। ਆਇਆ ਤੇ ਮੈਂ ਲੁੱਟਣ ਸੀ, ਮੈਂ ਖੁਦ ਲੁੱਟਿਆ ਗਿਆ। ਉਹ ਚੋਰ ਫਕੀਰ ਹੋ ਗਿਆ ਹਸਨ ਦੀ ਸੰਗਤ ਨਾਲ, ਹਾਲਾਂਕਿ ਉਸ ਨੂੰ ਚੋਰ ਤੇ ਵੀ ਤਰਸ ਆ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਤਨੀ ਕਾਲੀ ਰਾਤ ਹੋਵੇ, ਚਿੱਟੀਆਂ ਚੀਜ਼ਾਂ ਤੇ ਚਿੱਟੀਆਂ ਹੀ ਰਹਿੰਦੀਆਂ ਨੇ, ਕੋਈ ਕਾਲੀਆਂ ਥੋੜ੍ਹੀਆਂ ਹੋ ਜਾਂਦੀਆਂ ਨੇ। ਔਰ ਕਿਤਨਾ ਹੀ ਚਿੱਟਾ ਦਿਨ ਤਪਿਆ ਹੋਵੇ, ਚਾਰੋਂ ਪਾਸੇ ਉਸਨੇ ਰੋਸ਼ਨੀ ਚਿਟਿਆਈ ਫੈਲਾਈ ਹੋਵੇ, ਪਰ ਕਾਲੀਆਂ ਚੀਜ਼ਾਂ ਤੇ ਕਾਲੀਆਂ ਹੀ ਰਹਿੰਦੀਆਂ ਨੇ। ਪੰਕਤੀ ਮੈਂ ਤੁਹਾਨੂੰ ਫਿਰ ਸੁਣਾਵਾਂ। ਰਾਤੀ ਹੋਵਨ ਕਾਲੀਆਂ, ਸੁੱਪੇ ਦਾ ਸੇਵਨ, ਦੇਹੋ ਬੱਗਾ ਤਪੇ ਘਣਾ, ਕਾਲਿਆਂ ਕਾਲੇ ਵਨ।
ਕਿਤਨਾ ਵੀ ਸੂਰਜ ਚਾਨਣਾ ਕਰੇ, ਕਾਲੀਆਂ ਚੀਜ਼ਾਂ ਕਾਲੀਆਂ ਹੀ ਰਹਿੰਦੀਆਂ ਨੇ। ਕਿਤਨੀ ਰਾਤ ਕਾਲਖ ਵੰਦੇ, ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਰਹਿੰਦੀਆਂ ਨੇ। ਇਹ ਜੋ ਕਹਿੰਦੇ ਨੇ ਮਾਹੌਲ ਠੀਕ ਨਹੀਂ, ਕੀ ਕਰੀਏ, ਮਾਹੌਲ ਜ਼ਰਾ ਠੀਕ ਹੋ ਜਾਏ ਫਿਰ ਅਸੀਂ ਠੀਕ ਹੋ ਜਾਵਾਂਗੇ, ਸਭ ਬਹਾਨੇਬਾਜ਼ੀਆਂ ਨੇ। ਅੰਧੇਰੀ ਰਾਤ ਵਿੱਚ ਵੀ ਚਿੱਟੀਆਂ ਚੀਜ਼ਾਂ ਚਿੱਟੀਆਂ ਰਹਿੰਦੀਆਂ ਨੇ। ਕਿਤਨਾ ਹੀ ਮਾਹੌਲ ਖਰਾਬ ਹੋਵੇ। ਮਾਹੌਲ ਤੇ ਪ੍ਰਹਿਲਾਦ ਦਾ ਵੀ ਠੀਕ ਨਹੀਂ ਸੀ। ਪਿਓ ਵੈਰੀ ਹੈ ਤੇ ਜੇਲ੍ਹ ਦੇ ਚ ਪਾਇਆ ਹੋਇਆ ਤੇ 4-4 ਦਿਨ ਦਾ ਭੁੱਖਾ। ਉਹ ਜੇਲ੍ਹ ਦੇ ਚ ਵੀ ਸਮਾਧੀ ਲਾ ਲੈਂਦਾ ਹੈ, ਅਸੀਂ ਘਰ ਦੇ ਚ ਵੀ ਨਹੀਂ ਲਾ ਸਕਦੇ। ਉਹ 4 ਦਿਨ ਦਾ ਭੁੱਖਾ ਹੈ, ਸੁਰਤ ਸ਼ਬਦ ਨਾਲ ਜੋੜ ਲੈਂਦਾ ਹੈ, ਇੱਥੇ ਭਰ ਪੇਟ ਵੀ ਮਨੁੱਖ ਨਹੀਂ ਜੁੜਦਾ। ਉੱਥੇ ਪਿਓ ਜਾਨ ਦਾ ਵੈਰੀ ਹੈ, ਫਿਰ ਵੀ ਉਹ ਪ੍ਰਭੂ ਨਾਲ ਜੁੜਿਆ ਹੋਇਆ ਹੈ। ਇੱਥੇ ਮਾਂ ਬਾਪ ਦਾ ਲਾਡ ਮੌਜੂਦ ਹੈ, ਸਭ ਕੁਝ ਮੌਜੂਦ ਹੈ, ਫਿਰ ਵੀ ਪ੍ਰਭੂ ਨਾਲ ਜੁੜਨਾ ਨਹੀਂ ਹੈ। ਮਾਹੌਲ ਤੇ ਪ੍ਰਹਿਲਾਦ ਦਾ ਵੀ ਠੀਕ ਨਹੀਂ ਹੈ। ਮਾਹੌਲ ਰਾਮ ਦਾ ਵੀ ਠੀਕ ਨਹੀਂ ਹੈ, ਬਨਵਾਸ ਹੈ। ਰਾਤ ਰੁੱਖਾਂ ਥੱਲੇ ਕੱਟਣਾ ਹੁੰਦਾ ਹੈ। ਦਿਨ ਨੂੰ ਕਿਧਰੇ ਭੋਜਨ ਨਸੀਬ ਹੋਏਗਾ ਕਿ ਨਹੀਂ, ਕਿ ਕੰਦ ਮੂਲ ਖਾ ਕੇ ਗੁਜ਼ਾਰਾ ਕਰਨਾ ਹੋਵੇਗਾ, ਜ਼ਿੰਦਗੀ ਤੇ ਕੁਝ ਵੀ ਨਹੀਂ ਹੈ। ਮਾਹੌਲ ਤੇ ਠੀਕ ਨਹੀਂ ਹੈ। ਲੇਕਿਨ ਉਹ ਜਿੱਥੇ ਵੀ ਨੇ, ਜੰਗਲ ਦੇ ਵਿੱਚ ਵੀ ਮੰਗਲ ਹੈ। ਮਾਹੌਲ ਕ੍ਰਿਸ਼ਨ ਦਾ ਵੀ ਠੀਕ ਨਹੀਂ ਹੈ। ਰਾਜ ਘਰਾਣੇ ਦਾ ਲੜਕਾ ਹੈ, ਪਾਲਦੇ ਗੁੱਜਰ ਪਏ ਨੇ, ਗਵਾਲੇ ਪਏ ਪਾਲਦੇ ਨੇ। ਸ਼ਾਹੀ ਖਾਨਦਾਨ ਦਾ ਲੜਕਾ, ਗਵਾਲੇ ਪਏ ਪਾਲਦੇ ਨੇ। ਇਹ ਸਭ ਬਹਾਨੇਬਾਜ਼ੀਆਂ ਨੇ। ਜ਼ਰਾ ਮਾਹੌਲ ਠੀਕ ਹੋ ਜਾਏ, ਅੰਮ੍ਰਿਤ ਵੀ ਛਕ ਲਵਾਂਗੇ। ਜ਼ਰਾ ਮਾਹੌਲ ਠੀਕ ਹੋ ਜਾਏ, ਹੇ ਕਲਗੀਧਰ ਪਾਤਸ਼ਾਹ, ਅਸੀਂ ਤੇਰੀ ਰਹਿਤ ਬਹਿਤ ਵੀ ਰੱਖ ਲਿਆਂਗੇ। ਜ਼ਰਾ ਮਾਹੌਲ ਠੀਕ ਹੋ ਜਾਏ, ਅਸੀਂ ਅੰਮ੍ਰਿਤ ਵੇਲੇ ਵੀ ਉੱਠਾਂਗੇ। ਜ਼ਰਾ ਮਾਹੌਲ ਠੀਕ ਹੋ ਜਾਏ, ਅਸੀਂ ਨਾਮ ਵੀ ਜਪਾਂਗੇ। ਸਭ ਬਹਾਨੇਬਾਜ਼ੀਆਂ ਨੇ। ਮਾਹੌਲ ਕਦੀ ਠੀਕ ਨਹੀਂ ਆਉਂਦਾ, ਕੁਛ ਨਾ ਕੁਛ ਤੇ ਗੜਬੜ ਰਹਿੰਦੀ ਹੈ, ਸਾਰੀ ਜ਼ਿੰਦਗੀ ਰਹਿੰਦੀ ਹੈ, ਕੁਛ ਨਾ ਕੁਛ ਤੇ ਹੁੰਦਾ ਹੈ। ਸਾਗਰ ਲਹਿਰਾਂ ਤੋਂ ਬਿਨਾਂ ਨਹੀਂ ਆਉਂਦਾ।
ਬਿਲਕੁਲ।
ਜ਼ਿੰਦਗੀ ਸਮੱਸਿਆਵਾਂ ਤੋਂ ਬਿਨਾਂ ਨਹੀਂ ਆਉਂਦੀ, ਕੁਛ ਨਾ ਕੁਛ ਤੇ ਸਮੱਸਿਆ ਰਹੇਗੀ। ਮਾਹੌਲ ਗੁਰੂ ਨਾਨਕ ਦਾ ਵੀ ਠੀਕ ਨਹੀਂ, ਪਿਤਾ ਮਖੱਟੂ ਕਹਿੰਦਾ ਹੈ।
ਨਹੀਂ ਹੁੰਦੇ।
ਮਮਤਾ ਦੀ ਮਾਰੀ ਹੋਈ ਮਾਂ ਕਹਿੰਦੀ ਹੈ, ਇੱਕੋ ਹੀ ਪੁੱਤਰ ਹੈ ਮੇਰਾ, ਸੁਦਾਈ ਹੈ, ਸੁਦਾਈ ਹੈ। ਬੇਦੀ ਕਹਿੰਦੇ ਨੇ ਪੂਤਨਾ ਬੇਤਾਲਾ ਹੈ, ਬੇਦੀ ਹੁੰਦਿਆਂ ਹੋਇਆਂ ਜਨੇਊ ਨਹੀਂ ਪਹਿਨਦਾ, ਬੇਦੀ ਹੁੰਦਿਆਂ ਹੋਇਆਂ ਵੇਦਾਂ ਤੇ ਸ਼ਰਧਾ ਨਹੀਂ ਰੱਖਦਾ, ਬੇਦੀ ਹੁੰਦਿਆਂ ਹੋਇਆਂ ਵੇਦ ਨਹੀਂ ਪੜ੍ਹਦਾ। ਬੇਦੀਆਂ ਦੇ ਘਰ ਜਨਮ।
ਬ੍ਰਾਹਮਣ ਵੀ ਕਹਿੰਦੇ ਨੇ ਕੁਰਾਹੀਆ ਹੈ, ਭੂਤਨਾ ਬੇਤਾਲਾ ਹੈ। ਬਗਦਾਦ ਦੇ ਵਿੱਚ ਤੇ ਮੁਸਲਮਾਨਾਂ ਨੇ ਪੱਥਰ ਵੀ ਮਾਰ ਦਿੱਤੇ। ਮਾਹੌਲ ਤੇ ਠੀਕ ਨਹੀਂ ਹੈ, ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਹੈ। ਮਾਹੌਲ ਤੇ ਗੁਰੂ ਅਰਜਨ ਦੇਵ ਜੀ ਦਾ ਵੀ ਠੀਕ ਨਹੀਂ ਹੈ। ਵੱਡਾ ਭਰਾ ਪ੍ਰਿਥੀ ਚੰਦ ਵੈਰੀ ਹੈ, ਜਾਨ ਦਾ ਵੈਰੀ ਹੈ।
ਬਿਲਕੁਲ।
ਮਸੰਦ ਉਸਨੇ ਸਾਰੇ ਬਾਗੀ ਕਰ ਲਏ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਘਰ ਘਾਟ ਲੁੱਟ ਲਿਆ, ਅੰਨ ਲੁੱਟ ਲਿਆ, ਧਨ ਲੁੱਟ ਲਿਆ, ਬਸਤਰ ਲੁੱਟ ਲਏ, ਸਾਰਾ ਸਾਜ਼ੋ ਸਮਾਨ ਲੁੱਟ ਲਿਆ। ਚਾਰੋਂ ਪਾਸੇ ਪਹਿਰਾ ਬਿਠਾ ਦਿੱਤਾ ਅੰਮ੍ਰਿਤਸਰ ਦੇ ਵਿੱਚ, ਕੋਈ ਸੰਗਤਾਂ ਗੁਰੂ ਅਰਜਨ ਦੇਵ ਜੀ ਤੱਕ ਪਹੁੰਚਣ ਵੀ ਨਾ। ਹੁੰਦੇ ਨੇ ਇਸ ਤਰ੍ਹਾਂ ਦੇ ਲੋਕ, ਗੁਰੂ ਤੱਕ ਕੋਈ ਨਾ ਪਹੁੰਚੇ। ਔਰ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਨੇ, ਗੁਰੂ ਸਾਡੇ ਤੱਕ ਨਾ ਪਹੁੰਚੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਰਬਾਰ ਸਾਹਿਬ ਜਦ ਗਏ ਨਾ, ਮਸੰਦਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ। ਗੁਰੂ ਦਾ ਘਰ ਗੁਰੂ ਲਈ ਬੰਦ। ਗੁਰੂ ਤੇਗ ਬਹਾਦਰ ਸਾਹਿਬ ਨੂੰ ਅੰਦਰ ਨਹੀਂ ਆਣ ਦਿੱਤਾ ਮਸੰਦਾਂ ਨੇ। ਪਤਾ ਸਤਿਗੁਰ ਬਾਹਰ ਬੈਠੇ, ਉਹ ਥੜਾ ਸਾਹਿਬ ਗੁਰਦੁਆਰਾ ਅੱਜ ਵੀ ਮੌਜੂਦ ਹੈ। ਬਾਹਰ ਬੈਠ ਕੇ ਦਰਵਾਜ਼ਾ ਬੰਦ ਕਰ ਦਿੱਤਾ, ਤੁਸੀਂ ਨਹੀਂ ਜਾ ਸਕਦੇ। ਜਦ ਸੱਚ ਆ ਜਾਏ ਨਾ, ਤਾਂ ਫਿਰ ਝੂਠਿਆਂ ਨੂੰ ਕੌਣ ਪੁੱਛੇਗਾ? ਤੇ ਝੂਠੇ ਨੂੰ ਇਹ ਡਰ ਹੁੰਦਾ ਹੈ, ਸੱਚ ਆਵੇ ਹੀ ਨਾ, ਆਵੇ ਹੀ ਨਾ। ਕਰੀਬਨ ਕਰੀਬਨ ਇਸ ਤਰ੍ਹਾਂ ਦੇ ਲੋਕ, ਇੰਜ ਕਹਿ ਲਓ, ਚਰਚ ਦੇ ਚੋਂ, ਮਸਜਿਦ ਦੇ ਚੋਂ, ਮੰਦਰਾਂ 'ਚ ਖੁਦਾ ਨੂੰ ਕੱਢ ਛੱਡਦੇ ਹੁੰਦੇ ਨੇ। ਖੁਦਾ ਤੋਂ ਬਿਨਾਂ ਚਰਚ ਦੀ ਪੂਜਾ ਕਰਦੇ ਨੇ, ਭਗਵਾਨ ਤੋਂ ਬਿਨਾਂ ਮੰਦਰਾਂ ਦੇ ਵਿੱਚ ਪੂਜਾ ਚੱਲਦੀ ਹੈ। ਬਗੌਰ ਮੁਤਾਲਾ ਕਰਨਾ, ਐਸਾ ਹੁੰਦਾ ਹੈ। ਕਿਉਂਕਿ ਭਗਵਾਨ ਹੋਵੇ ਤੇ ਫਿਰ ਸ਼ੈਤਾਨ ਨੂੰ ਕੌਣ ਪੁੱਛੇਗਾ? ਸੱਚ ਹੋਵੇ ਤੇ ਫਿਰ ਝੂਠ ਨੂੰ ਕੌਣ ਪੁੱਛੇਗਾ? ਇਤਨੀ ਰੋਸ਼ਨੀ ਹੋ ਜਾਏ ਤੇ ਫਿਰ ਇਹ ਅੰਧੇਰੇ ਕਿੱਥੇ ਜਾਣਗੇ? ਸ਼ੇਖ ਸਾਦੀ ਨੇ ਤੇ ਕਹਾਣੀ ਲਿਖੀ ਹੈ ਬਈ ਅੰਧੇਰਾ ਰੋਂਦਾ ਪਿੱਟਦਾ ਖੁਦਾ ਕੋਲ ਚਲਾ ਗਿਆ ਤੇ ਆਖਣ ਲੱਗਾ, ਖੁਦਾਵੰਦ ਤਾਲਾ, ਇੱਕ ਤੂੰ ਮੇਰੇ ਜਾਨ ਦਾ ਵੈਰੀ ਬਣਾਇਆ ਹੈ, ਮੈਨੂੰ ਟਿਕਣ ਹੀ ਨਹੀਂ ਦਿੰਦਾ। ਇਹ ਸੂਰਜ ਮੇਰੇ ਪਿੱਛੇ ਲੱਠ ਲੈ ਕੇ ਪਿਆ ਹੈ, ਇਹ ਤੂੰ ਮੇਰੇ ਲਈ ਬਣਾਇਆ ਹੈ, ਮੈਨੂੰ ਟਿਕਣ ਹੀ ਨਹੀਂ ਦਿੰਦਾ ਕਿਧਰੇ, ਮੇਰਾ ਪੱਕਾ ਦੁਸ਼ਮਣ, ਤੁਸੀਂ ਇਸ ਨੂੰ ਰੋਕੋ, ਮੇਰੇ ਨਾਲ ਦੁਸ਼ਮਣੀ ਨਾ ਕਰੇ, ਮੈਨੂੰ ਟਿਕਣ ਦੇਵੇ।
ਕਹਾਣੀਕਾਰ ਸ਼ੇਖ ਸਾਦੀ ਲਿਖਦਾ ਹੈ, ਖੁਦਾ ਨੇ ਸੂਰਜ ਨੂੰ ਤਲਬ ਕੀਤਾ, ਆਖਿਆ, ਅੱਜ ਅੰਧੇਰਾ ਮੇਰੇ ਕੋਲ ਫਰਿਆਦ ਲੈ ਕੇ ਆਇਆ ਸੀ, ਬੜਾ ਰੋਇਆ ਹੈ, ਬੜਾ ਰੋਇਆ ਹੈ, ਤੇਰੀ ਸ਼ਿਕਾਇਤ ਕਰਦਾ ਸੀ। ਤੂੰ ਉਸ ਨਾਲ ਕਿਉਂ ਵੈਰ ਕਮਾਂਦਾ ਹੈ? ਤੂੰ ਕਿਉਂ ਉਸ ਨਾਲ ਦੁਸ਼ਮਣੀ ਕਰਦਾ ਹੈ? ਸੂਰਜ ਨੇ ਹੱਥ ਜੋੜ ਕੇ ਆਖਿਆ, ਖੁਦਾਵੰਦ ਤਾਲਾ, ਮੈਂ ਤੇ ਕਦੀ ਵੇਖਿਆ ਹੀ ਨਹੀਂ ਅੰਧੇਰੇ ਨੂੰ, ਤੇ ਜਿਹਨੂੰ ਮੈਂ ਵੇਖਿਆ ਨਹੀਂ, ਉਹਦੇ ਨਾਲ ਕਾਹਦੀ ਦੁਸ਼ਮਣੀ ਮੇਰੀ? ਮੈਂ ਤੇ ਜਾਣਦਾ ਹੀ ਨਹੀਂ ਉਸ ਨੂੰ, ਮੈਨੂੰ ਪਤਾ ਹੀ ਕੋਈ ਨਹੀਂ, ਮੈਨੂੰ ਤੇ ਨਾਮ ਧਾਮ ਦਾ ਹੀ ਪਤਾ ਕੋਈ ਨਹੀਂ। ਹੇ ਖੁਦਾ, ਮੈਂ ਕਿਉਂ ਉਸ ਨਾਲ ਦੁਸ਼ਮਣੀ ਕਮਾਵਾਂਗਾ? ਸੱਚ ਦੇ ਹੁੰਦਿਆਂ ਝੂਠ ਰਹਿ ਨਹੀਂ ਸਕਦਾ। ਇਸ ਵਾਸਤੇ ਝੂਠ ਦੀ ਪੂਰੀ ਕੋਸ਼ਿਸ਼ ਹੁੰਦੀ ਹੈ, ਦਰਵਾਜ਼ੇ ਬੰਦ ਕਰੋ, ਸੱਚ ਨਹੀਂ ਆਣਾ ਚਾਹੀਦਾ। ਹਿਰਦੇ ਦੇ ਦੁਆਰ ਬੰਦ ਕਰੋ, ਸੱਚ ਅੰਦਰ ਨਹੀਂ ਆਣਾ ਚਾਹੀਦਾ। ਮੰਦਰ ਦੇ ਦਰਬਾਰ ਬੰਦ ਕਰੋ, ਭਗਵਾਨ ਨਹੀਂ ਆਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਲਈ ਦਰਵਾਜ਼ੇ ਬੰਦ ਕਰ ਦਿੱਤੇ। ਇਤਿਹਾਸ ਹੈ। ਸਤਿਗੁਰ।
ਵੀਰੋ, ਬਹੁਤ ਹੀ ਪਿਆਰੇ ਅੰਦਾਜ਼ ਨਾਲ ਦੱਸਿਆ ਕਿ ਮੁਰਦਾਰ ਤੇ ਅੱਜ ਕੱਲ੍ਹ ਹਰ ਕੋਈ ਖਾ ਰਿਹਾ ਵਾ, ਪਰ ਮੰਨਦੇ ਨਹੀਂ ਹੈ, ਮੁਰਦਾਰ ਨੂੰ ਮੁਰਦਾਰ ਨਹੀਂ ਸਮਝਦੇ। ਕੀ ਹੋਇਆ ਜੇ ਇੱਕ ਹਿੰਦੂ ਗਾਉ ਨਹੀਂ ਖਾਂਦਾ? ਕੀ ਹੋਇਆ ਇੱਕ ਮੁਸਲਮਾਨ ਅਗਰ ਸੂਅਰ ਨਹੀਂ ਖਾਂਦਾ ਤੇ ਕੀ ਉਹ ਮੁਰਦਾਰ ਨਹੀਂ ਖਾਂਦਾ? ਵੀਰੋ, ਜਿਹੜਾ ਰਿਸ਼ਵਤ ਖਾਣੀ ਹੈ, ਕਿਸੇ ਦਾ ਹੱਕ ਮਾਰਨਾ ਵਾ, ਮਿਲਾਵਟ ਕਰਨੀ ਹੈ, ਘੱਟ ਤੋਲਣਾ ਵਾ, ਕਿਸੇ ਨਾਲ ਜ਼ਿਆਦਤੀ ਕਰਨੀ ਹੈ, ਕਿਸੇ ਦਾ ਕੰਮ ਹੋ ਰਿਹਾ ਵਾ, ਉਹਦੇ ਕੰਮ ਨੂੰ ਰੋਕਣਾ ਵਾ, ਕੋਈ ਪੈਸੇ ਲੈਣੇ ਆ, ਇਹ ਵੀਰੋ ਕੀ ਹੈ? ਕਿਸੇ ਕੋਲ ਜ਼ਿਆਦਾ ਕੰਮ ਕਰਾਉਣਾ, ਉਹਨੂੰ ਘੱਟ ਪੈਸੇ ਦੇਣੇ, ਇਹ ਕੀ ਹੈ? ਇਹ ਵੀਰੋ, ਇਹ ਸਾਰੀਆਂ ਕਿਸਮਾਂ ਮੁਰਦਾਰ ਦੀਆਂ ਵਾ, ਲੇਕਿਨ ਕੋਈ ਨਹੀਂ ਮੰਨ ਰਿਹਾ। ਕਿਸੇ ਮਨੁੱਖ ਨੂੰ ਤੁਸੀਂ ਕਹੋ ਨਾ ਕਿ ਮਰੀ ਮੁਰਗੀ ਹੈ, ਮਰੀ ਜਾਨਵਰ ਹੈ, ਜਿਹੜੇ ਨਹੀਂ ਮੁਰਗੀ ਖਾਂਦੇ, ਖਰਾਬ ਚੀਜ਼ ਹੈ, ਬੁੱਸੀ ਚੀਜ਼ ਹੈ, ਮੁਰਦਾਰ ਤੁਸੀਂ ਕਹਿ ਲਓ ਕਿ ਇੱਕ ਸਬਜ਼ੀ ਹੈ ਬੁੱਸੀ, ਦਾਲ ਹੈ ਬੁੱਸੀ ਹੈ, ਉਹ ਖਾ ਲੈ, ਨਹੀਂ ਖਾਏਗਾ। ਪਰ ਉਹੀ ਬੰਦਾ ਜਦੋਂ ਕਿਸੇ ਦੇ ਪੈਸੇ ਲੈ ਕੇ, ਕਿਸੇ ਦਾ ਹੱਕ ਮਾਰ ਕੇ, ਮਿਲਾਵਟ ਕਰਕੇ ਖਾਏਗਾ ਤਾਂ ਕੀ ਹੈ? ਉਹ ਵੀ ਮੁਰਦਾਰ ਹੈ, ਮੁਰਦਾਰ ਨਾਲੋਂ ਜ਼ਿਆਦਾ ਬੁਰਾ ਹੈ। ਗਲਤੀ ਤੇ ਇੱਕ ਛੋਟੀ ਜਿਹੀ ਹੈ, ਪਰ ਵੀਰੋ, ਜ਼ਿੰਦਗੀ ਨੂੰ ਇਹ ਤਬਾਹ ਕਰ ਦਿੰਦੀ ਹੈ। ਜਿਹੜਾ ਕਿਸੇ ਦੇ ਨਾਲ ਧੱਕਾ ਕਰੇਗਾ, ਜਿਹੜਾ ਕਿਸੇ ਦਾ ਹੱਕ ਖਾਏਗਾ, ਜਿਹੜਾ ਕਿਸੇ ਨੂੰ ਨੁਕਸਾਨ ਪਹੁੰਚਾਏਗਾ, ਉਹ ਕਦੀ ਵੀ ਸੁਖੀ ਨਹੀਂ ਰਹਿ ਸਕਦਾ। ਸੁਖੀ ਵੀਰੋ ਕਿਸ ਤਰ੍ਹਾਂ ਰਹਿਣਾ ਵਾ? ਜਿਹੜਾ ਬੀਜ ਬੀਜੋਗੇ, ਉਹੀ ਫਲ ਨਿਕਲੇਗਾ। ਹੁਣ ਬੀਜ ਤੇ ਤੁਸੀਂ ਬੀਜੀ ਜਾ ਰਹੇ ਜੇ, ਨੁਕਸਾਨ ਲੋਕਾਂ ਦਾ ਕਰ ਰਹੇ ਜੇ, ਤੁਹਾਡਾ ਭਲਾ ਕਿਸ ਤਰ੍ਹਾਂ ਹੋ ਸਕਦਾ? ਲੋਕਾਂ ਦਾ ਹਿੱਸਾ ਖਾ ਖਾ ਕੇ, ਲੋਕਾਂ ਨਾਲ ਮਿਲਾਵਟ ਕਰ ਕਰਕੇ, ਲੋਕਾਂ ਨੂੰ ਘੱਟ ਤੋਲ ਦੇ ਕੇ, ਰਿਸ਼ਵਤ ਲੈ ਕੇ, ਜਦੋਂ ਅਸੀਂ ਉਸ ਪੈਸੇ ਨਾਲ ਕਾਰੋਬਾਰ ਕਰਾਂਗੇ, ਬਿਜ਼ਨਸ ਕਰਾਂਗੇ, ਕੋਈ ਕੰਮ ਕਰਾਂਗੇ, ਤੇ ਸਾਨੂੰ ਫਾਇਦਾ ਹੋ ਸਕਦਾ? ਕਦੀ ਫਾਇਦਾ ਨਹੀਂ ਹੋਏਗਾ ਵੀਰੋ। ਵਕਤੀ ਤੌਰ ਤੇ ਅਗਰ ਕਿਸੇ ਨੂੰ ਫਾਇਦਾ ਹੋ ਵੀ ਜਾਂਦੇ ਆ, ਤੇ ਉਹ ਐਂਡ ਤੇ ਵੀਰੋ ਉਹਨੇ ਨਾਕਾਮ ਹੀ ਹੋਣਾ ਵਾ। ਇਸ ਕਰਕੇ ਵੀਰੋ, ਇਹ ਗਲਤੀ ਆਪਣੀ ਜ਼ਿੰਦਗੀ ਚੋਂ ਬਾਹਰ ਕੱਢ ਦਿਓ। ਬੀਜ ਅੱਛਾ ਬੀਜੋ। ਕੀ ਅੱਛਾ ਬੀਜ ਹੈ? ਲੋਕਾਂ ਦਾ ਭਲਾ ਕਰੋ, ਕਿਸੇ ਦਾ ਹੱਕ ਨਾ ਮਾਰੋ, ਮਿਲਾਵਟ ਨਾ ਕਰੋ। ਦੁਕਾਨਦਾਰ ਜੇ, ਖਾਲਸ ਚੀਜ਼, ਜਿਹੜੀ ਚੀਜ਼ ਦਾ ਜਿਹੜਾ ਰੇਟ ਹੈ ਉਹੀ ਲਾਓ, ਜ਼ਿਆਦਾ ਰੇਟ ਨਾ ਲਾਓ। ਕਿਸੇ ਨੂੰ ਘੱਟ ਨਾ ਦਿਓ ਤੋਲ ਕੇ, ਕਿਸੇ ਕੋਲ ਵੀਰੋ ਜ਼ਿਆਦਤੀ ਨਾ ਕਰੋ। ਅਸੀਂ ਕੀ ਕਰਨੇ ਆ, ਮੁਰਗੀ ਦੀ ਦੁਕਾਨ ਤੇ ਗਏ, ਗੋਸ਼ਤ ਲੈਣ ਗਏ ਆ, ਤੁਹਾਡਾ ਧਿਆਨ ਇੱਧਰ ਹੋਇਆ, ਦੁਕਾਨਦਾਰ ਨੇ ਤੁਹਾਨੂੰ ਘੱਟ ਗੋਸ਼ਤ ਤੋਲ ਦੇਣਾ, ਦੁਕਾਨਦਾਰ ਨੇ ਵਿੱਚ ਛਿਛੜੇ ਪਾ ਦੇਣੇ, ਤੁਹਾਨੂੰ ਮਾੜੀਆਂ ਬੋਟੀਆਂ ਦੇ ਦੇਣੀਆਂ, ਮਾੜਾ ਗੋਸ਼ਤ ਦੇ ਦੇਣਾ। ਵੈਸੇ ਦੁਕਾਨ ਤੇ ਕੋਈ ਸੌਦਾ ਲੈਣ ਗਏ, ਹਰ ਜਗ੍ਹਾ ਤੇ ਵੀਰੋ ਇਹੀ ਕੰਮ ਹੈ। ਤੇ ਵੀਰੋ, ਜਿਹੜਾ ਫਰੂਟ ਵੇਚਦਾ ਵਾ, ਉਹ ਗਲਿਆ ਫਰੂਟ ਪਾ ਦਿੰਦਾ, ਪੈਸੇ ਲੈ ਰਿਹਾ ਸਾਡੇ ਕੋਲ ਚੰਗੇ ਫਰੂਟ ਦੇ, ਤੇ ਮਾੜਾ ਫਰੂਟ ਦੇ ਰਿਹਾ। ਵੀਰੋ, ਹਰ ਬੰਦਾ ਹੀ, ਇੱਕ ਨਹੀਂ, ਹਰ ਬੰਦਾ ਹੀ, ਹਰ ਧਰਮ ਦਾ ਹੀ ਮੁਰਦਾਰ ਖਾ ਰਿਹਾ ਵਾ। ਇਹ ਮੁਰਦਾਰ ਖਾਣਾ ਛੱਡ ਦਿਓ, ਦੇਖਣਾ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲਦੀ। ਵੀਰੋ, ਬਹੁਤ ਹੀ ਪਿਆਰੀ ਕਥਾ ਸੀ, ਬਹੁਤ ਹੀ ਪਿਆਰੀ ਕਥਾ ਸੀ। ਮੈਨੂੰ ਤੇ ਵੀਰੋ ਅੱਖਾਂ ਖੋਲ੍ਹ ਕੇ ਰੱਖ ਤੀਆਂ ਇਸ ਨੇ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।